ਇੱਕ ਖੂਹ ਬਣਾਇਆ ਜੀ, ਇਹ ਮੀਂਹ ਦਾ ਪਾਣੀ ਇਹਦੇ ਵਿੱਚ ਸਟੋਰ ਹੋਊਗਾ।
ਇਹ
ਇਹ ਜਿਹੜੀਆਂ ਛੱਤਾਂ ਤੋਂ ਪਾਣੀ ਆਊਗਾ, ਇਹ ਸਾਫ਼ ਹੋ ਕੇ ਇਹ ਖੂਹ ਦੇ ਵਿੱਚ ਸਟੋਰ ਹੋਊਗਾ, ਤੇ ਜਦੋਂ ਇਹ ਖੂਹ ਭਰ ਜਾਊਗਾ, ਇਹ ਪਾਣੀ ਉੱਧਰ ਜਾ ਕੇ ਧਰਤੀ ਹੇਠਲੇ ਪਾਣੀ ਨੂੰ ਵੀ ਰੀਚਾਰਜ ਕਰੂਗਾ।
ਅੱਛਾ।
ਦਸ ਫੁੱਟ ਦਾ ਇਹਦਾ ਘੇਰਾ ਹੈ, ਤਕਰੀਬਨ ਇਹ ਪੰਜਾਹ ਹਜ਼ਾਰ ਲੀਟਰ ਪਾਣੀ ਸੇਵ ਕਰੂਗਾ। ਭਰਨ ਤੋਂ ਬਾਅਦ ਉਧਰ ਮੇਰੇ ਕੋਲ ਇੱਕ ਬੋਰ ਪਿਆ ਸੀ, ਉਹਦੇ ਵਿੱਚ ਇਹ ਪਾਣੀ ਜਾ ਕੇ ਧਰਤੀ ਹੇਠਲੇ ਪਾਣੀ ਨੂੰ ਵੀ ਰੀਚਾਰਜ ਕਰੂ।
ਹੂੰ
ਪੰਜਾਹ ਹਜ਼ਾਰ ਲੀਟਰ ਪਾਣੀ ਮੈਂ ਸੇਵ ਕਰਦਾ ਤਾਂ ਮੈਂ ਜ਼ਮੀਨ ਦੇ ਵਿੱਚੋਂ ਕਿੰਨਾ ਪਾਣੀ ਬਚਾ ਸਕਦਾ ਕੱਢਣੋਂ। ਮੇਰੇ ਲਗਭਗ ਦੋ ਮਹੀਨੇ ਮੈਨੂੰ ਪਾਣੀ ਜ਼ਮੀਨ ਦੇ ਵਿੱਚੋਂ ਕੱਢਣ ਦੀ ਲੋੜ ਨਹੀਂ ਹੈ। ਇਹ ਵਧੀਆ ਮਿੱਠਾ ਪਾਣੀ ਹੋਊਗਾ ਜੀ, ਅਲਕਲਾਈਨ ਵਾਟਰ ਹੈ, ਇਹ ਪੀਣ ਲਈ ਵੀ ਵਧੀਆ ਹੈ।
ਹੂੰ ਹੂੰ
ਵਿਗਿਆਨ ਕਹਿੰਦਾ ਕਿ ਸਭ ਤੋਂ ਸ਼ੁੱਧ ਪਾਣੀ ਹੈ। ਖੜੇ ਪਾਣੀ ਨੂੰ ਜਦੋਂ ਸਨਲਾਈਟ ਮਿਲਦੀ ਹੈ ਤੇ ਹਵਾ ਮਿਲਦੀ ਹੈ, ਉਦੋਂ ਉਹ ਪਾਣੀ ਖਰਾਬ। ਤੇ ਹੁਣ ਇਹ ਆਪਾਂ ਬਿਲਕੁਲ ਬੰਦ ਕਰ ਦਿੱਤਾ, ਉੱਪਰੋਂ ਇਹਨੂੰ ਸਨਲਾਈਟ ਨਹੀਂ ਮਿਲਣੀ, ਹਵਾ ਇਹਦੀ ਵੀ ਬੰਦ ਕਰ ਦਿੱਤੀ ਹੈ, ਹੁਣ ਇਸ ਕਰਕੇ ਇਹਨੂੰ ਕਾਈ ਨਹੀਂ ਲੱਗੂ। ਮੈਨੂੰ ਪਹਿਲਾਂ ਇਸ ਗੱਲ ਦੀ ਚਿੰਤਾ ਸੀ ਕਿ ਯਾਰ ਸ਼ਾਇਦ ਇਦਾਂ ਪਾਣੀ ਇਹ ਇਹਨੂੰ ਕਾਈ ਨਾ ਲੱਗ ਜੇ ਜਾਂ ਕੁਛ ਇਦਾਂ ਨਾ ਹੋ ਜੇ।
ਠੀਕ ਹੈ, ਮਤਲਬ ਹੁਣ ਖਰਾਬ ਨਹੀਂ ਹੋਣਾ।
ਨਹੀਂ ਹੋਣਾ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਜਿਵੇਂ ਕਿਹਾ ਜਾਂਦਾ ਵੀ ਪਾਣੀ ਦਾ ਜੀਵਨ ਨਾਲ ਬਹੁਤ ਸੰਬੰਧ ਹੈ ਤੇ ਪਾਣੀ ਦਾ ਪੰਜਾਬ ਨਾਲ ਵੀ ਬਹੁਤ ਵੱਡਾ ਸੰਬੰਧ ਹੈ। ਪੰਜਾਬ ਵਿੱਚ ਪਾਣੀ ਦੇ ਮਸਲੇ ਨੂੰ ਲੈ ਕੇ ਬਹੁਤ ਕੁਝ ਵਾਪਰਿਆ ਤੇ ਐਸ ਵਾਈ ਐਲ ਦੀ ਗੱਲ ਚੱਲਦੀ ਹੈ, ਪਾਣੀ ਦੇਣਾ ਨਹੀਂ ਦੇਣਾ, ਰਾਜਸਥਾਨ ਜਾ ਰਿਹਾ, ਕਿਸਾਨਾਂ ਨੂੰ ਪਾਣੀ ਦੀ ਲੋੜ ਹੈ, ਨਵੀਂ ਸਰਕਾਰ ਕਹਿੰਦੀ ਟੇਲਾਂ ਤੱਕ ਪਾਣੀ ਜਾਊਗਾ, ਕਿਸਾਨ ਕਹਿੰਦੇ ਪਹੁੰਚਿਆ ਨਹੀਂ। ਇਹ ਸਾਰੀਆਂ ਗੱਲਾਂ ਪਾਣੀ ਦੇ ਆਲੇ ਦੁਆਲੇ ਘੁੰਮਦੀਆਂ ਕਿਉਂਕਿ ਪਾਣੀ ਜੀਵਨ ਦੀ ਬਹੁਤ ਵੱਡੀ ਲੋੜ ਹੁੰਦੀ ਹੈ। ਪਾਣੀ ਨੂੰ ਬਰਬਾਦ ਕਰਨ ਦੀ ਵੀ ਗੱਲ ਚੱਲਦੀ ਹੈ, ਫੈਕਟਰੀਆਂ ਕਰ ਰਹੀਆਂ ਤੇ ਹੋਰ ਲੋਕਾਂ 'ਤੇ ਵੀ ਇਲਜ਼ਾਮ ਲੱਗ ਰਿਹਾ ਹੈ, ਪਰ ਕਈ ਲੋਕ ਪਾਣੀ ਬਚਾਉਣ ਵਾਲੇ ਪਾਸੇ ਵੀ ਤੁਰੇ ਨੇ। ਅਸੀਂ ਨਥਾਣੇ ਪਹੁੰਚੇ ਹਾਂ, ਵੀਰ ਜੀ ਸਾਡੇ ਨਾਲ ਨੇ ਅਮਨਦੀਪ ਸਿੰਘ, ਇਹ ਸਾਨੂੰ ਦੱਸਣਗੇ ਇਹਨਾਂ ਨੇ ਪ੍ਰੋਜੈਕਟ ਲਾਇਆ ਇੱਕ। ਅਸੀਂ ਇਸ ਸਾਰੇ ਪ੍ਰੋਜੈਕਟ 'ਤੇ ਗੱਲ ਕਰਾਂਗੇ ਵੀ ਕਿਵੇਂ ਪਾਣੀ ਨੂੰ ਬਚਾਇਆ ਜਾਂਦਾ ਹੈ, ਮੀਂਹ ਦੇ ਪਾਣੀ ਨੂੰ ਕਿਵੇਂ ਚੰਗੇ ਪਾਸੇ ਲਾਇਆ ਜਾਊਗਾ। ਅਸੀਂ ਸਵਾਗਤ ਕਰਦੇ ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ ਅਮਨਦੀਪ ਸਿੰਘ ਜੀ, ਇਹ ਜਿਹੜੀ ਸ਼ੁਰੂਆਤ ਹੈ ਪਾਣੀ ਤੁਹਾਡੇ ਮਨ 'ਚ ਕਿਵੇਂ ਆਈ, ਜਿਹੜਾ ਪਾਣੀ ਨੂੰ ਬਚਾਉਣ ਨੂੰ ਲੈ ਕੇ?
ਬਾਈ ਜੀ ਇੱਦਾਂ ਵੀ ਹਰ ਸਾਲ ਮੀਂਹ ਪੈਂਦੇ ਆ।
ਹੂੰ
ਮੇਰਾ ਜਿਹੜਾ ਘਰ ਹੈ ਉਹ ਇੱਥੇ ਜਿਹਨੂੰ ਅਸੀਂ ਪਿੰਡਾਂ ਦੇ ਵਿੱਚ ਟੋਭਾ ਕਹਿੰਦੇ, ਛੱਪੜ ਕਹਿੰਦੇ, ਇਹਦੇ ਲਾਗੇ ਹੈ।
ਹੂੰ
ਉਦੋਂ ਜਦੋਂ ਇੰਨਾ ਮੀਂਹ ਦਾ ਪਾਣੀ ਆ ਕੇ ਇਹਦੇ ਵਿੱਚ ਪੈਂਦਾ, ਬਰਬਾਦ ਹੁੰਦਾ ਦੇਖੀਦਾ ਸੀ, ਉਦੋਂ ਮਨ ਦੇ ਵਿੱਚ ਆਉਂਦਾ ਸੀ ਯਾਰ ਵੀ ਜੇ ਇਹ ਪਾਣੀ ਨੂੰ ਆਪਾਂ ਸਾਂਭ ਲਈਏ, ਕਿਉਂਕਿ ਕੁਦਰਤ ਬੜਾ ਸਾਫ਼ ਸੁਥਰਾ ਪਾਣੀ ਆਪਾਂ ਨੂੰ ਦਿੰਦੀ ਹੈ, ਵੀ ਜੇਕਰ ਆਪਾਂ ਇਸ ਪਾਣੀ ਨੂੰ ਸਾਂਭ ਲਈਏ ਤਾਂ ਕਿੰਨੇ ਪਾਣੀ ਦੀ ਬਚਤ ਹੋ ਸਕਦੀ ਹੈ ਜਿਹੜਾ ਕਿ ਅਜਾਈਂ ਬਰਬਾਦ ਚਲਾ ਜਾਂਦਾ।
ਹੂੰ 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 ਬਿਲਕੁਲ। ਹੂੰ
ਉਸ ਚੀਜ਼ ਤੋਂ ਇਹ ਆਈਡੀਆ ਆਇਆ ਜੀ ਵੀ ਆਪਾਂ ਇਹ ਪਾਣੀ ਨੂੰ ਸਾਂਭੀਏ ਤੇ ਵਰਤੋਂ ਦੇ ਵਿੱਚ ਲਿਆਈਏ ਜੀ।
ਅੱਛਾ, ਹੁਣ ਸਾਨੂੰ ਪ੍ਰੋਜੈਕਟ ਬਾਰੇ ਦੱਸੋ ਵੀ ਇਹ ਸ਼ੁਰੂਆਤ ਕਿਵੇਂ ਹੁੰਦੀ ਹੈ, ਕੀ ਬਣਾਇਆ ਤੁਸੀਂ, ਸਾਰਾ ਸਾਨੂੰ ਡਿਟੇਲ ਦੱਸੋ।
ਹਾਂਜੀ, ਇਹ ਬਾਈ ਜੀ ਆਪਾਂ ਇੱਕ ਖੂਹ ਬਣਾਇਆ ਜੀ, ਇਹ ਮੀਂਹ ਦਾ ਪਾਣੀ ਇਹਦੇ ਵਿੱਚ ਸਟੋਰ ਹੋਊਗਾ।
ਠੀਕ ਹੈ। ਇਹ ਹੂੰ
ਇਹ ਜਿਹੜੀਆਂ ਛੱਤਾਂ ਤੋਂ ਪਾਣੀ ਆਊਗਾ, ਇਹ ਸਾਫ਼ ਹੋ ਕੇ ਇਹ ਖੂਹ ਦੇ ਵਿੱਚ ਸਟੋਰ ਹੋਊਗਾ, ਤੇ ਜਦੋਂ ਇਹ ਖੂਹ ਭਰ ਜਾਊਗਾ ਤੇ ਉਹ ਮੇਰੇ ਕੋਲ ਇੱਕ ਬੋਰ ਪਿਆ ਸੀ ਇੱਧਰ ਪੁਰਾਣਾ, ਤੇ ਉਹ ਮੈਂ ਬੰਦ ਨਹੀਂ ਸੀ ਕੀਤਾ, ਤੇ ਉਹ ਇਹ ਪਾਣੀ ਉੱਧਰ ਜਾ ਕੇ ਧਰਤੀ ਹੇਠਲੇ ਪਾਣੀ ਨੂੰ ਵੀ ਰੀਚਾਰਜ ਕਰੂਗਾ ਜੀ।
ਅੱਛਾ। ਹੂੰ। ਅੱਛਾ, ਪਹਿਲਾਂ ਆਪਾਂ ਛੱਤਾਂ ਵਾਲਾ ਪਾਸਾ ਦੇਖਦੇ ਹਾਂ ਵੀ ਕਿਵੇਂ ਆਊ, ਉੱਥੇ ਤੁਸੀਂ ਕੀ ਲਾਇਆ ਤੇ ਇਹਨੂੰ ਤੁਸੀਂ ਜਿਹੜਾ ਪਾਣੀ ਹੋਊਗਾ ਜਿਹੜਾ ਛੱਤਾਂ ਤੋਂ ਆਊਗਾ, ਇੱਥੇ ਸਟੋਰ ਹੋਊਗਾ ਖੂਹ ਦੇ ਵਿੱਚ, ਇਹਨੂੰ ਫਿਰ ਕਿਸ ਚੀਜ਼ ਲਈ ਵਰਤਣਾ ਤੁਸੀਂ?
ਹਾਂਜੀ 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 ਹਾਂਜੀ। ਇਹ ਵਧੀਆ ਮਿੱਠਾ ਪਾਣੀ ਹੋਊਗਾ ਜੀ, ਐਲਕਾਲਾਈਨ ਵਾਟਰ ਹੈ, ਇਹ ਪੀਣ ਲਈ ਵੀ ਵਧੀਆ।
ਹੂੰ ਹੂੰ। ਅੱਛਾ।
ਵਿਗਿਆਨ ਕਹਿੰਦਾ ਕਿ ਸਭ ਤੋਂ ਸ਼ੁੱਧ ਪਾਣੀ ਹੈ ਇਹ।
ਹੂੰ
ਜਿਹੜਾ ਆਪਣੇ ਕੋਲੇ ਨਹਿਰਾਂ ਦੇ ਵਿੱਚ ਪਾਣੀ ਆਉਂਦਾ, ਇਹ ਕੁਦਰਤ ਦਾ ਦਿੱਤਾ ਹੋਇਆ ਪਾਣੀ ਹੈ ਜੀ।
ਹੂੰ।
ਚਲੋ ਪਹਾੜਾਂ ਦੇ ਉੱਪਰ ਇਹ ਗਲੇਸ਼ੀਅਰ ਦੇ ਰੂਪ ਵਿੱਚ ਜੰਮ ਜਾਂਦਾ, ਉਹੀ ਪਿਘਲ ਪਿਘਲ ਕੇ ਆਪਾਂ ਨੂੰ ਮਿਲਦਾ।
ਬਿਲਕੁਲ। ਹੂੰ ਹੂੰ।
ਇਹ ਵਧੀਆ ਸਾਫ਼ ਸੁਥਰਾ ਪਾਣੀ ਹੋਊਗਾ ਜੀ, ਕਿਸੇ ਵੀ ਕੰਮ ਲਿਆ ਜਾ ਸਕਦਾ।
ਆਹ ਜਿਵੇਂ ਤੁਹਾਡੀ ਕੋਠੀ ਹੈਗੀ ਹੈ ਤੇ ਇਹ ਕਦੋਂ ਪਾਈ ਹੈ?
ਹਾਂਜੀ, ਇਹ ਦੋ ਹਜ਼ਾਰ ਛੇ ਦੀ ਬਣੀ ਹੋਈ ਹੈ ਜੀ।
ਅੱਛਾ, ਇਹ ਪ੍ਰੋਜੈਕਟ ਤੁਸੀਂ ਹੁਣੀ ਬਣਾਇਆ?
ਹਾਂਜੀ, ਇਹ ਇਸੇ ਸਾਲ ਹੀ ਬਣਾਇਆ ਜੀ, ਤੇ ਇਹ ਇਸ ਸਾਲ ਸਰਦੀ ਦੇ ਵਿੱਚ ਬਣਿਆ, ਤੇ ਆ ਹੁਣ ਦੋ ਕੁ ਮਹੀਨੇ ਪਹਿਲਾਂ ਇਹਦੇ ਵਿੱਚ ਆ ਪਲੰਬਰ ਤੋਂ ਸਾਰੀ ਵਗੈਰਾ ਫਿਟਿੰਗ ਵਗੈਰਾ ਕਰਾ ਕੇ ਹੁਣ ਤਿਆਰ ਕੀਤਾ ਜੀ।
ਅੱਛਾ ਅੱਛਾ ਅੱਛਾ। ਜਿਵੇਂ ਹੁਣ ਆਹ ਤੁਸੀਂ ਬਣਾਈ ਹੈ ਡਿੱਗੀ, ਇਹਦੇ ਬਾਰੇ ਤੁਹਾਨੂੰ ਦੱਸੋ ਵੀ ਉੱਪਰੋਂ ਆਊਗਾ ਪਾਣੀ ਛੱਤ ਤੋਂ?
ਹਾਂਜੀ ਹਾਂਜੀ। ਇਹ ਵੀਰ ਜੀ ਛੱਤ ਤੋਂ ਜਦੋਂ ਪਰਨਾਲੇ ਰਾਹੀਂ ਪਾਣੀ ਨੀਚੇ ਆਉਣਾ, ਇਹ ਇੱਥੇ ਇਦਾਂ ਅਸੀਂ ਫਿਲਟਰ ਬਣਾਏ ਆ।
ਹੂੰ ਹੂੰ।
ਇਹ ਪਹਿਲਾਂ, ਹਾਂਜੀ, ਇਹ ਪਹਿਲਾਂ ਬੰਦ ਹੋ ਜਾਊਗਾ ਇੱਥੋਂ, ਕਿਉਂਕਿ ਹਵਾ ਦੇ ਵਿੱਚ ਵੀ ਧੂੜ ਮਿੱਟੀ ਹੁੰਦੀ ਹੈ ਜੀ, ਠੀਕ ਹੈ।
ਚੱਕਿਓ ਇਹਨੂੰ ਮਾੜਾ ਉੱਪਰ। ਹਾਂਜੀ। ਅੱਛਾ। ਹੂੰ। ਹੁੰਦੀ ਹੈ, ਹਾਂ।
ਇਹ ਪਹਿਲਾਂ ਪਾਣੀ ਬਾਹਰ ਜਾਊਗਾ, ਪੰਦਰਾਂ ਵੀਹ ਮਿੰਟ ਬਾਅਦ ਜਦੋਂ ਲੱਗਿਆ ਕਿ ਆਪਾਂ ਨੂੰ ਪਾਣੀ ਬਿਲਕੁਲ ਸਾਫ਼ ਹੋ ਗਿਆ, ਫਿਰ ਇਹਨੂੰ ਬੰਦ ਕਰ ਦਿਆਂਗੇ, ਤੇ ਫਿਰ ਇਸ ਤੋਂ ਬਾਅਦ ਇਹ ਪਾਣੀ ਪਾਈਪ ਦੇ ਥਰੂ ਇੱਥੋਂ ਖੂਹ ਦੇ ਵਿੱਚ ਜਾਣਾ ਸਟਾਰਟ ਹੋ ਜਾਊਗਾ।
ਹੂੰ।
ਇਹ ਪਾਈਪ ਉੱਚੀ ਰੱਖੀ ਹੈ ਅਸੀਂ, ਕਿਉਂਕਿ ਮਿੱਟੀ ਘੱਟਾ ਫਿਰ ਵੀ ਜੇ ਹਲਕਾ ਫੁਲਕਾ ਆਉਂਦਾ ਤਾਂ ਉਹ ਇੱਥੇ ਰੁਕ ਜੂਗਾ, ਹਾਂ, ਨਹੀਂ ਮਾਰਿਆ ਜੂਗਾ।
ਨੀਵਾਂ ਰਹਿ ਜੂਗਾ, ਜਿਹੜਾ ਸਾਫ਼ ਪਾਣੀ ਹੈ ਉਹ ਅੱਗੇ ਵੱਧ ਜੂਗਾ।
ਹਾਂ, ਵੈਸੇ ਤਾਂ ਜੀ ਅੱਜ ਕੱਲ੍ਹ ਵੈਦਰ ਫੋਰਕਾਸਟ ਤੋਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਕਦੋਂ ਮੀਂਹ ਆਉਣਾ, ਬੰਦਾ ਛੱਤਾਂ ਵਗੈਰਾ ਆਪਦੀਆਂ ਸਾਫ਼ ਕਰ ਲੈਂਦਾ।
ਕਦੋਂ ਮੀਂਹ ਆਉਣਾ, ਹਾਂ, ਉਹਦੇ ਨਾਲ ਫਰਕ ਪੈ ਜਾਂਦਾ।
ਹਾਂ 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 ਹਾਂਜੀ ਹਾਂ ਹਾਂ, ਉਹ ਇੱਥੇ ਰੁਕ ਜਾਊਗੀ।
ਤੇ ਬਾਕੀ ਜਿਹੜੀ ਮਾੜੀ ਮੋਟੀ ਚੀਜ਼ ਹੋਊਗੀ ਉਹ ਇੱਥੇ ਥੱਲੇ ਰਹਿ ਜੂ। ਇਹ ਕਿੰਨੀਆਂ ਫਿਰ ਤੁਸੀਂ ਬਣਾਈਆਂ ਟੈਂਕੀਆਂ?
ਇਹ ਤਕਰੀਬਨ ਪੰਜ ਇੱਦਾਂ ਦੇ ਫਿਲਟਰ ਬਣਾਏ ਆ ਜੀ।
ਅੱਛਾ।
ਇਹ ਇਸ ਤੋਂ ਇਲਾਵਾ ਜਿਹੜੇ ਮੇਨ ਦੋ ਫਿਲਟਰ ਜਿਹੜੇ ਕਿ ਉੱਥੇ ਨੀਚੇ ਨੱਪੇ ਆ, ਉਹਦੇ ਵਿੱਚ ਬਰੀਕ ਬਜਰੀ, ਮੋਟੀ ਬਜਰੀ, ਟੋਕਾ ਸੈਂਡ ਤੇ ਕੋਲਾ ਵਗੈਰਾ ਪਾ ਕੇ ਉਹ ਨੀਚੇ ਲਾਏ ਆ, ਜਿਹੜੇ ਅਸਲ ਫਿਲਟਰ ਹੈ।
ਹੂੰ ਹੂੰ ਹੂੰ।
ਇੱਥੇ ਤਾਂ ਸਿਰਫ ਮਿੱਟੀ ਰੁਕੂਗੀ ਆ ਕੇ, ਯਾਨੀ ਕਿ ਜੇ ਕੋਈ ਹੋਰ ਵੀ ਕੋਈ ਕਤਰਾ ਕਚਰਾ ਆਉਂਦਾ ਤਾਂ ਉੱਥੇ ਰੁਕ ਜੂਗਾ।
ਠੀਕ ਹੈ। ਜਿਹੜਾ ਖੂਹ ਬਣਾਇਆ ਉਦੋਂ ਪਹਿਲਾਂ ਲਾਇਆ ਸਭ ਕੁਛ ਇਹ?
ਹਾਂਜੀ ਹਾਂ, ਸਭ ਤੋਂ ਉਦੋਂ ਪਹਿਲਾਂ ਜੀ।
ਅੱਛਾ। ਫਿਰ ਜਦੋਂ ਮੰਨ ਕੇ ਚੱਲਦੇ ਹਾਂ ਆਪਾਂ ਵੀ ਜਿਹੜਾ ਸਾਰਾ ਪਾਣੀ ਮੀਂਹ ਵਾਲਾ ਛੱਤਾਂ ਤੋਂ ਹੋ ਕੇ ਇਹਨਾਂ ਫਿਲਟਰਾਂ ਰਾਹੀਂ ਹੁੰਦਾ, ਉੱਥੇ ਜਿਹੜਾ ਖੂਹ 'ਚ ਬਿਲਕੁਲ ਸਾਫ਼ ਹੋਊਗਾ।
ਹਾਂ, ਬਿਲਕੁਲ ਸਾਫ਼ ਹੋਊਗਾ। ਜੇ ਵੱਧ ਤੋਂ ਵੱਧ ਇਹ 'ਚ ਹੋਊਗੀ ਤਾਂ ਹਲਕੀ ਫੁਲਕੀ ਮਿੱਟੀ ਹੋਊਗੀ ਜੀ।
ਹੂੰ ਹੂੰ
ਮਿੱਟੀ ਮੈਂ ਕਹਿੰਦਾ ਕੋਈ ਖਾਸ ਕੋਈ ਮਾੜੀ ਚੀਜ਼ ਨਹੀਂ ਹੈਗੀ, ਮਾੜੀ ਚੀਜ਼ ਤਾਂ ਕੈਮੀਕਲ ਨੇ, ਹੈ ਨਾ ਜੀ।
ਹੂੰ। ਕੈਮੀਕਲ ਹੈ ਮਿੱਟੀ ਦਾ ਕਹਿੰਦੇ।
ਮਿੱਟੀ ਕੋਈ ਖਾਸ ਚੀਜ਼ ਨਹੀਂ ਹੈਗੀ, ਮਿੱਟੀ ਤਾਂ ਸਿਹਤ ਲਈ ਚੰਗੀ ਹੈ, ਪਰ ਵੈਸੇ ਮਿੱਟੀ ਵੀ ਇਹ ਪਾਣੀ ਦੇ ਵਿੱਚ ਬੈਠ ਜਾਣੀ ਹੈ, ਸਾਫ਼ ਹੋ ਕੇ ਜਾਊਗੀ ਜੀ।
ਹੁਣ ਤਾਂ ਇੱਕ ਇਹ ਵੀ ਗੱਲ ਚੱਲਦੀ ਨੇ ਮਿੱਟੀ ਦੇ ਨਾਲ ਵੀ ਪਹਿਲਾਂ ਮਿੱਟੀ ਦੇ ਵਿੱਚ ਘੁਲਦੇ ਜਵਾਕ ਜਾਂ ਹੋਰ ਸਾਰੀਆਂ ਚੀਜ਼ਾਂ ਹੁੰਦੀਆਂ।
ਹਾਂ ਹਾਂਜੀ ਹਾਂਜੀ
ਤਾਮਿਲਨਾਡੂ ਸਰਕਾਰ ਨੇ ਕਿਹਾ ਵੀ ਭਾਈ ਜਿਹੜੇ ਤੁਹਾਡੇ ਬੱਚੇ ਛੁੱਟੀਆਂ 'ਚ ਹੈ ਉਹਨਾਂ ਨੂੰ ਮਿੱਟੀ 'ਚ ਖੜਾਇਆ ਕਰੋ, ਉਹ ਕਰਿਆ ਕਰੋ, ਦੱਸਿਆ ਕਰੋ ਉਹਨਾਂ ਸਾਰੀ ਚੀਜ਼ਾਂ ਵੀ।
ਹਾਂ
ਸਵਾਹ 'ਤੇ ਵੀ ਹੁਣ ਗੱਲ ਆ ਗਈ ਵੀ ਜਦੋਂ ਸਵਾਹ 'ਤੇ ਰੋਟੀਆਂ ਪਕਾਉਣੇ ਆ, ਸਵਾਹ ਵੀ ਜਿਹੜੀ ਹੈ ਗੁਣਕਾਰੀ ਹੈ।
ਗੁਣਕਾਰੀ ਹੈ।
ਤੇ ਇਹ ਵੀ ਸਾਨੂੰ ਦੱਸੋ ਵੀ ਇਹ ਜਿਹੜਾ ਹੈਗਾ ਜੋ ਪਾਣੀ 'ਚ ਇਕੱਠਾ ਹੋ ਗਿਆ ਤਾਂ ਫਿਰ ਇਹਨੂੰ ਬਾਹਰ ਕਿਵੇਂ ਕੱਢੋਗੇ ਤੁਸੀਂ ਵਰਤਣ ਲਈ?
ਹਾਂਜੀ ਹਾਂਜੀ, ਇਹ ਆਪਣੀ ਗੱਲ ਥੋੜੀ ਜਿਹੀ ਅਧੂਰੀ ਰਹਿ ਗਈ ਸੀ ਉਦੋਂ।
ਠੀਕ ਹੈ।
ਜਦੋਂ ਉੱਥੋਂ ਪਾਣੀ ਆਉਣਾ ਨਾ ਜੀ, ਇੱਥੇ ਦੋ ਨੀਚੇ ਫਿਲਟਰ ਬਣਾਏ ਆ।
ਇਹਦੇ ਤੇ ਅੱਛਾ।
ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਵੀ ਕੋਲਾ, ਬਰੀਕ ਬੱਜਰੀ, ਮੋਟੀ ਬੱਜਰੀ ਤੇ ਟੋਕਾ ਸੈਂਡ, ਉਹਦੇ ਫਿਲਟਰ ਬਣਾ ਕੇ ਦੋਨੋਂ ਪਾਸੇ, ਹਾਂ, ਉਹਦੇ ਵਿੱਚ ਇੱਥੇ ਪਾਏ ਆ।
ਹਾਂਜੀ। ਅੱਛਾ। ਚਾਰ ਚੀਜ਼ਾਂ ਪਾਈਆਂ। ਹੂੰ।
ਉਸ ਤੋਂ ਬਾਅਦ ਇਹਦੇ ਵਿੱਚ ਖੂਹ ਦੇ ਵਿੱਚ ਇਹ ਪਾਣੀ ਪੈਣਾ ਜੀ। ਇਹ ਤਕਰੀਬਨ ਵੀਹ ਫੁੱਟ ਡੂੰਘਾ ਜੀ।
ਅੱਛਾ। ਵੀਹ ਫੁੱਟ ਡੂੰਘਾ।
ਹਾਂਜੀ ਹਾਂ, ਦਸ ਫੁੱਟ ਦਾ ਇਹਦਾ ਘੇਰਾ ਹੈ, ਦਸ ਫੁੱਟ ਦਾ ਇਹਦਾ ਘੇਰਾ ਹੈ, ਤਕਰੀਬਨ ਇਹ ਪੰਜਾਹ ਹਜ਼ਾਰ ਲੀਟਰ ਪਾਣੀ ਸੇਵ ਕਰੂਗਾ।
ਹੂੰ। ਅੱਛਾ। ਅੱਛਾ।
ਹਾਂਜੀ, ਤੇ ਜਦੋਂ ਇਹ ਭਰੂਗਾ, ਭਰਨ ਤੋਂ ਬਾਅਦ ਉਧਰ ਮੇਰੇ ਕੋਲ ਇੱਕ ਬੋਰ ਪਿਆ ਸੀ, ਉਹਦੇ ਵਿੱਚ ਇਹ ਪਾਣੀ ਜਾ ਕੇ ਧਰਤੀ ਹੇਠਲੇ ਪਾਣੀ ਨੂੰ ਵੀ ਰੀਚਾਰਜ ਕਰੂਗਾ ਜੀ।
ਹੂੰ। ਅੱਛਾ।
ਹਾਂ
ਫਿਰ ਵੀ ਉਹ ਬਾਹਰ ਨਹੀਂ ਡੁੱਲਦਾ ਜੀ ਓਵਰ, ਧਰਤੀ 'ਚ ਹੀ ਫਿਰ ਜਾਊ ਓਵਰ।
ਨਹੀਂ, ਅੱਛਾ, ਜਿਹੜਾ ਇਹ ਪਾਣੀ ਉਹਦੇ ਵਿੱਚ ਧਰਤੀ 'ਚ ਵੀ ਜਾਊਗਾ?
ਹਾਂ, ਜਦੋਂ ਇਹ ਫੁੱਲ ਹੋਊਗਾ ਨਾ ਜੀ,
ਹਾਂ, ਉਹ ਧਰਤੀ 'ਚ ਜਾਊ।
ਅੱਛਾ।
ਜਦੋਂ ਇਹ ਪੂਰਾ ਭਰ ਜੂਗਾ, ਮੰਨ ਲਓ ਪੰਜਾਹ ਹਜ਼ਾਰ ਲੀਟਰ ਇਹਨੇ ਆਪਦੀ ਕਪੈਸਿਟੀ ਪੂਰੀ ਕਰਤੀ, ਫਿਰ ਉਹ ਫਿਲਟਰ ਰਾਹੀਂ ਹੋ ਕੇ ਪਾਣੀ ਫੇਰ ਧਰਤੀ ਦੇ ਹੇਠਾਂ ਜਾਊਗਾ ਜੀ।
ਠੀਕ ਹੈ। ਪੂਰੀ ਹੋ ਗਈ। ਅੱਛਾ, ਉਧਰ ਤੁਸੀਂ ਬੋਰ ਲਾਇਆ।
ਹਾਂ ਹਾਂ, ਉਧਰ ਮੇਰਾ ਪੁਰਾਣਾ ਬੋਰ ਸੀ ਜੀ, ਇੱਕੋ ਸਾਹਮਣੇ ਪਿਆ ਜਿਹੜਾ ਢਕਿਆ ਹੋਇਆ, ਤੇ ਇਹ ਮੈਂ ਬੰਦ ਨਹੀਂ ਸੀ ਕੀਤਾ, ਇਹ ਉਹਦੇ ਵਿੱਚ ਇਹਨੂੰ ਕਨੈਕਟ ਕਰ ਦਿੱਤਾ, ਉਹਦੇ ਵਿੱਚ ਜਾਊਗਾ ਜੀ ਇਹ।
ਅੱਛਾ। ਹੂੰ। ਅੱਛਾ, ਤੁਸੀਂ ਜਿਵੇਂ ਨਵੇਂ ਨਵਾਂ ਘਰ ਪਾਇਆ, ਇੱਧਰੋਂ ਜਿਹੜਾ ਪਾਣੀ ਤੁਸੀਂ ਇੱਧਰ ਲਿਆ ਰਹੇ ਹੋ ਖੂਹ 'ਚ, ਅੱਛਾ ਇੱਧਰੋਂ ਵੀ ਲਿਆ ਰਹੇ ਹੋ ਜਿਹੜਾ ਪੁਰਾਣਾ ਘਰ ਹੈ।
ਹਾਂਜੀ ਹਾਂ, ਇਹ ਮੇਰਾ ਪੁਰਾਣਾ ਮਕਾਨ ਸੀ ਜੀ, ਇਹਦੀਆਂ ਵੀ ਛੱਤਾਂ ਵਗੈਰਾ ਇਸ ਸਾਲ ਮੈਂ ਪੱਕੀਆਂ ਕਰਵਾ ਕੇ ਇਹਦਾ ਪਾਣੀ ਵੀ ਇਹਦੇ ਵਿੱਚ ਕਰਤਾ।
ਹੂੰ। ਹੂੰ।
ਤਕਰੀਬਨ ਸੱਤ ਹਜ਼ਾਰ ਸਕੁਅਰ ਫੁੱਟ ਦਾ ਪਾਣੀ ਇਹਦੇ ਵਿੱਚ ਆਊਗਾ ਜੀ।
ਹੂੰ। ਅੱਛਾ।
ਹੁਣ ਤੁਸੀਂ ਦੇਖੋ ਕਿ ਜੇ ਪੰਜਾਹ ਹਜ਼ਾਰ ਲੀਟਰ ਪਾਣੀ ਮੈਂ ਸੇਵ ਕਰਦਾ ਤਾਂ ਮੈਂ ਜ਼ਮੀਨ ਦੇ ਵਿੱਚੋਂ ਕਿੰਨਾ ਪਾਣੀ ਬਚਾ ਸਕਦਾ ਕੱਢਣੋਂ। ਮੇਰੇ ਲਗਭਗ ਦੋ ਮਹੀਨੇ ਮੈਨੂੰ ਪਾਣੀ ਜ਼ਮੀਨ ਦੇ ਵਿੱਚੋਂ ਕੱਢਣ ਦੀ ਲੋੜ ਨਹੀਂ ਹੈ
ਹੁਣ ਜਿਹੜਾ ਤੁਸੀਂ ਪਾਣੀ ਸਟੋਰ ਕੀਤਾ, ਚਲੋ ਸਾਫ਼ ਸੁਥਰਾ ਪਾਣੀ ਤੁਹਾਡੇ ਕੋਲ ਖੂਹ 'ਚ ਆ ਗਿਆ, ਹੁਣ ਤੁਸੀਂ ਇਹਦੇ ਬਾਰੇ ਇਹਦਾ ਤੁਸੀਂ ਜਿਹੜੀ ਵਰਤੋਂ ਹੈ ਉਹਦੇ ਕਿਹੜੀ ਕਿਹੜੀਆਂ ਚੀਜ਼ਾਂ ਲਈ ਕਰਦੇ ਹੋ?
ਜੀ। ਮੈਂ ਪੀਣ ਲਈ ਕਰਦਾ ਜੀ, ਮਤਲਬ ਹਾਲੇ ਤਾਂ ਫਿਲਹਾਲ ਇਹ ਇਸ ਸਾਲ ਤਿਆਰ ਹੋਇਆ, ਇਹ ਭਰਨਾ ਹਾਂ, ਤੇ ਪੀਣ ਲਈ ਕਰਾਂਗੇ, ਨਹਾਉਣ ਲਈ, ਹਰ ਕੰਮ ਲਈ ਯੂਜ਼ ਹੋਊਗਾ ਜੀ ਇਹ ਪਾਣੀ।
ਅੱਛਾ। ਹਾਂ ਵੀ ਚਲੋ ਚੱਲੂ ਚ ਹਾਂ ਹਾਂ। ਜਿਵੇਂ ਤੁਹਾਡੇ ਅਸੀਂ ਦੇਖਿਆ ਘਰ 'ਚ ਬਹੁਤ ਜ਼ਿਆਦਾ ਦਰਖਤ ਵੀ ਹੈ, ਸਬਜ਼ੀਆਂ ਵੀ ਲਾਈਆਂ ਹੋਈਆਂ।
ਹਾਂ, ਸ਼ੌਂਕ ਹੈ ਜੀ ਇਹਨਾਂ ਚੀਜ਼ਾਂ ਦਾ, ਹਨਾ, ਕਿ ਕੁਦਰਤ ਨੂੰ ਜਿੰਨਾ ਕਿ ਹਿੱਸਾ ਪਾ ਸਕੀਏ ਇਹਦੇ ਵਿੱਚ ਤਾਂ ਚੰਗੀ ਗੱਲ ਹੈ ਜੀ, ਹਰ ਇੱਕ ਇਨਸਾਨ ਨੂੰ ਪਾਉਣਾ ਚਾਹੀਦਾ।
ਹੂੰ। ਪਾਉਣਾ ਚਾਹੀਦਾ।
ਹਾਂ,
ਅੱਛਾ, ਸਾਡੇ ਨਾਲ ਬਾਈ ਜੀ ਵੀ ਹੈਗੇ ਨੇ ਜਿਨ੍ਹਾਂ ਨੇ ਬਣਾਇਆ।
ਇਹ ਮੇਰੇ ਠੇਕੇਦਾਰ ਨੇ ਜੀ, ਇਹਨਾਂ ਨੇ ਬਣਾਇਆ ਇਹ ਸਾਰਾ ਪ੍ਰੋਜੈਕਟ ਇਹ।
ਅੱਛਾ, ਇਹਨਾਂ ਨੇ ਕਰਿਆ, ਇਹਨਾਂ ਨੇ ਬਣਾਇਆ।
ਹਾਂਜੀ
ਹਾਂਜੀ
ਅੱਛਾ, ਫਿਰ ਪਹਿਲਾਂ ਵੀ ਤੁਸੀਂ ਇਹ 'ਤੇ ਕੰਮ ਕਰਦੇ ਰਹਿੰਦੇ ਹੋ ਇਹ ਚੀਜ਼ਾਂ 'ਤੇ?
ਹਾਂਜੀ ਹਾਂਜੀ ਪਹਿਲਾਂ ਵੀ ਕਰਿਆ ਜੀ।
ਅੱਛਾ। ਠੀਕ ਹੈ।
ਬਾਕੀ ਤਾਂ ਜਿਹੜਾ ਇਹ ਹੁਣ ਬਣਾਇਆ ਜੀ ਪ੍ਰੋਜੈਕਟ, ਇਹ ਫਿਰ ਬਾਈ ਜੀ ਨੇ ਸਾਨੂੰ ਇੱਥੇ ਮੇਨ ਕੰਮ ਤਾਂ ਸਾਡਾ ਕੋਠੀਆਂ ਦਾ ਜ਼ਿਆਦਾ ਕਰਦੇ ਹਾਂ, ਫਿਰ ਇਹਨਾਂ ਦੇ ਇਹ ਇਹਦੇ ਦਿਮਾਗ 'ਚ ਸੀ ਵੀ ਇਹ ਚੀਜ਼ ਜਿਹੜੀ ਆ ਇਹ ਆਪਾਂ ਬਣਾਉਣਾ, ਮੈਂ ਕਿਹਾ ਅਸੀਂ ਬਣਾ ਦਿਆਂਗੇ।
ਹਾਂਜੀ। ਅੱਛਾ। ਅੱਛਾ, ਤੇ ਕਿਵੇਂ ਲੱਗਦਾ ਤੁਹਾਨੂੰ ਇਹ ਚੀਜ਼ਾਂ ਦਾ?
ਹਾਂ, ਕੋਈ ਬਹੁਤ ਵਧੀਆ, ਬਹੁਤ ਵਧੀਆ ਜੀ। ਨੌ ਇੰਚੀ ਸਾਰਾ ਚਿਣਿਆ ਪ੍ਰੋਜੈਕਟ।
ਅੱਛਾ।
ਪਹਿਲਾਂ ਬੰਦ ਲੋਟ ਚਿਣ ਕੇ ਥੱਲੇ ਲਹਿਰੀਆ ਸਾਰੇ 'ਚ ਘੂਲਗਾ ਪਾਇਆ ਦੋ ਇੱਕ ਦਾ।
ਹੂੰ। ਹੂੰ।
ਉਸ ਤੋਂ ਬਾਅਦ ਅਸੀਂ ਮਤਲਬ ਕੰਕਰੀਟ ਪਾਈ ਆ ਛੇ ਇੰਚ, ਫਿਰ ਨੌ ਇੰਚੀ ਚਿਣ ਕੇ ਸਾਰਾ ਤੇ ਸਾਰੇ ਦੀ ਲਪਾਈ ਕਰਕੇ ਜੀਰਾ ਬੱਜਰੀ ਨਾਲ ਸਾਰਾ ਇਹਦਾ ਪਲਸਤਰ ਕੀਤਾ ਜੀ ਦੁਬਾਰਾ।
ਹੂੰ। ਹੂੰ। ਥੱਲੋਂ ਵੀ ਪੱਕਾ ਕਰਿਆ
ਹਾਂਜੀ, ਥੱਲੋਂ ਡਬਲ ਲੇਅਰ ਨਾਲ ਜੀ।
ਡਬਲ ਲੇਅਰ ਨਾਲ।
ਹਾਂ, ਪਹਿਲਾਂ ਇੱਟਾਂ ਦਾ ਲੈਂਟਰ, ਬਾਅਦ ਚ ਦੂਸਰਾ ਲੈਂਟਰ ਬੱਜਰੀ ਦਾ।
ਹੂੰ।
ਸਰੀਆ ਕੋਈ ਨਹੀਂ ਪਾਇਆ ਜੀ, ਸਰੀਆ ਫੁੱਲ ਜਾਂਦਾ ਪਾਣੀ ਨਾਲ।
ਅੱਛਾ, ਪਾਣੀ ਨਾਲ।
ਹਾਂਜੀ, ਸਰੀਆ ਬਿਨਾਂ ਸਰੀਏ ਤੋਂ ਸਾਰਾ।
ਅੱਛਾ, ਬਿਨਾਂ ਸਰੀਏ ਤੋਂ ਸਾਰਾ।
ਆਹ ਦੋ ਪੌੜੀਆਂ ਹੀ ਲਾਈਆਂ ਉੱਪਰ।
ਹੂੰ। ਅੱਛਾ, ਇਹਦੇ ਨਾਲ ਇਹ ਹੋਰ ਵੀ ਤੁਸੀਂ ਦੇਖਦੇ ਹੋ ਆਸੇ-ਪਾਸੇ ਲੋਕਾਂ ਦਾ ਜਿਹੜਾ ਇਸ ਤਰ੍ਹਾਂ ਦਾ ਰੁਝਾਨ ਬਹੁਤ?
ਹਾਂਜੀ ਹਾਂਜੀ, ਕੋਈ ਨਹੀਂ, ਬਹੁਤ ਬਣੇ ਹੋਏ ਜੀ। ਹਾਂਜੀ।
ਜਿਵੇਂ ਆਮ ਤਾਂ ਲੋਕ ਕਹਿੰਦੇ ਯਾਰ ਤੁਸੀਂ ਪਾਣੀ ਵਾਲਾ ਬਰਬਾਦ ਕਰਦੇ ਹੋ, ਪਰ ਇਹੋ ਜਿਹੇ ਵੀਰ ਵੀ ਹੈਗੇ ਜਿਹੜੇ ਪਾਣੀ ਨੂੰ ਸਾਂਭ ਰਹੇ ਆ, ਵਰਤੋਂ ਕਰ।
ਨਹੀਂ ਜੀ, ਇਹ ਤਾਂ ਮੈਂ ਕਾਫੀ ਟਾਈਮ ਪਹਿਲਾਂ ਪੂਲੀ ਪਿੰਡ ਵੀ ਸਾਡੇ ਇੱਕ ਮੁੰਡਾ ਨਿੰਮਾ ਨਹੀਂ ਅਮਨ ਦਵਾਈਆਂ ਵਾਲਾ ਇੱਥੇ, ਤੇ ਉਹਦੇ ਸਾਰਾ ਵਾਹਣ ਦਾ ਪਾਣੀ ਖੂਹ 'ਚ ਪਾਇਆ ਹੋਇਆ ਜੀ, ਪਿੰਡ ਨਿਆਈ ਦਾ ਪਾਣੀ।
ਅੱਛਾ। ਹੂੰ
ਉਹ ਵੀ ਅਸੀਂ ਇੱਕ ਬਣਾਇਆ ਪ੍ਰੋਜੈਕਟ, ਨਾ ਤਾਂ ਉਹਦੀ ਫਸਲ ਬਚ ਜਾਂਦੀ ਹੈ, ਨਾਲੇ ਪਾਣੀ ਵੇਸਟ ਨਹੀਂ ਜਾਂਦਾ ਜੀ। ਮੀਂਹ ਦਾ ਪਾਣੀ ਜਿੰਨਾ ਵੀ ਉੱਥੇ ਨਿਆਈ ਦਾ, ਉਹਦਾ ਪੰਜ ਛੇ ਕਿੱਲਿਆਂ ਦਾ ਸਾਰਾ ਧਰਤੀ 'ਚ ਹੀ ਜਾ ਵੜਦਾ ਦੁਬਾਰਾ।
ਹੂੰ ਹੂੰ।
ਉਹਦੀ ਬਹੁਤ ਬਚਤ ਹੈਗੀ ਨਾ, ਫਸਲ ਬਚ ਗਈ ਬੰਦੇ ਦੀ ਤੇ ਨਾਲੇ ਪਾਣੀ ਦੀ ਬਚਤ।
ਅੱਛਾ
ਹੁਣ ਇਹਦੇ ਵੀ ਅਮਨਦੀਪ ਦੇ ਵੀ ਐਂ ਕਰਿਆ ਜੀ, ਆਹ ਪਾਣੀ ਸਾਰਾ ਦੂਸਰੇ ਖੂਹ 'ਚ ਜਾਊਗਾ।
ਅੱਛਾ ਅੱਛਾ, ਇਹ ਵੀ ਦੱਸੋ ਵੀ ਇਹ ਜਿਹੜਾ ਕਿੰਨੀ ਲੰਬਾਈ ਚੌੜਾਈ ਕਿੰਨੀ ਕੁ ਹੈ ਜੀ?
ਇਹ ਦਸ ਫੁੱਟ ਹੈ ਜੀ ਵਿੱਚੋਂ।
ਅੱਛਾ, ਵਿੱਚੋਂ ਦੱਸੋ।
ਹਾਂਜੀ, ਵਿੱਚੋਂ ਦਸ ਫੁੱਟ, ਡੂੰਘਾਈ ਵੀਹ ਫੁੱਟ ਹੈ ਜੀ।
ਅੱਛਾ, ਘੱਟ ਵੀ ਸਰ ਜਾਂਦਾ ਹੋਊ ਜੇ ਕਿਸੇ ਨੇ ਬਣਾਉਣਾ ਹੋਵੇ?
ਘੱਟ ਦਸ ਫੁੱਟ ਤੱਕ ਚੱਲ ਜਾਂਦਾ ਜੀ, ਜੇ ਆਮ ਕਿਸੇ ਨੇ ਵਰਤਣਾ ਥੋੜ੍ਹਾ ਪਾਣੀ, ਜਿਵੇਂ ਇਹ ਤਾਂ ਪਾਣੀ ਦੇ ਸ਼ੌਂਕੀਆ ਤੌਰ 'ਤੇ ਇਹਨਾਂ ਬਾਹਲਾ ਕਰਿਆ ਗਾ, ਦਸ ਫੁੱਟ ਤੱਕ ਬੰਦਾ ਸਾਰ ਸਕਦਾ ਆਪਦੇ ਵੀ, ਘੱਟ ਖਰਚੇ ਨਾਲ ਸਾਰ ਸਕਦਾ।
ਸਰ ਜਾਂਦਾ। ਹੂੰ। ਜੇ ਕਿਸੇ ਨੇ ਕਿਸੇ ਨੇ ਛੋਟਾ ਬਣਾਉਣਾ ਉਹ ਸਰ ਜੂ।
ਹਾਂਜੀ, ਛੋਟਾ ਸਰ ਸਰ ਜੂਗਾ।
ਅੱਛਾ ਬਾਈ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਚਲੋ ਪ੍ਰੋਜੈਕਟ ਤੁਸੀਂ ਬਣਾਇਆ, ਗੱਲ ਹੁੰਦੀ ਆ, ਆਮ ਲੋਕ ਤਾਂ ਕਹਿੰਦੇ ਹੋਣਗੇ ਵਾਹ ਪੈਸੇ ਲਾਤੇ ਬਾਈ ਨੇ, ਕੋਈ ਮੀਂਹ ਦਾ ਪਾਣੀ ਕੀ ਹੈ, ਜਾਂ ਜਾਂਦਾ ਹੀ ਹੈ ਤਾਂ ਕੀ ਅਗਲਾ
ਇਹ ਮੇਰੀ ਭੈਣ ਦੇ ਘਰੇ ਵੀ ਬਣਿਆ ਜੀ,
ਹਾਂਜੀ ਹਾਂਜੀ।
ਕਹਿੰਦਾ ਰੁੜਿਆ ਜਾਂਦਾ ਯਾਰ, ਪਾਣੀ ਦਾ ਵਾਧੂ ਹੈ, ਪਾਣੀ ਵਾਧੂ ਆ, ਕਹਿੰਦੇ ਵੀ ਮੋਟਰਾਂ ਲੱਗੀਆਂ ਹੋਰ ਹੁੰਦਾ।
ਤਲਵੰਡੀ ਏਰੀਏ 'ਚ ਅਮਨ, ਤਲਵੰਡੀ ਏਰੀਏ 'ਚ ਮੇਰੀ ਭੈਣ ਦੇ ਘਰੇ ਬਣਿਆ ਜੀ।
ਤਾਂ ਫਿਰ ਇਹ ਕੋਈ ਗੱਲਬਾਤ ਹੋਈ ਦੋਸਤਾਂ ਨਾਲ ਜਾਂ ਆਸੇ-ਪਾਸੇ ਆਂਢ ਗੁਆਂਢ 'ਚ ਜਾਂ ਹੋਰ ਕੋਈ ਗੱਲ?
ਹਾਂ, ਜਿੰਨਾ ਵੀ ਹਰ ਇੱਕ ਨੇ ਸ਼ਲਾਘਾ ਹੀ ਕੀਤੀ ਹੈ ਜੀ ਇਸ ਕੰਮ ਦੀ, ਹਾਂ ਵੀ ਚੰਗਾ ਕੰਮ ਕੀਤਾ ਹੈ।
ਅੱਛਾ, ਘਰਦਿਆਂ ਨੇ ਕਿਹਾ ਵੀ ਇਹਨੇ ਪੈਸੇ ਲਾਤੇ?
ਨਹੀਂ, ਘਰ ਵੱਲੋਂ ਮੈਨੂੰ ਪੂਰੀ ਫੁੱਲ ਸਪੋਰਟ ਰਹੀ ਹੈ ਜੀ।
ਅੱਛਾ।
ਇਹ ਤਾਂ ਘਰ ਦੇ ਤਾਂ ਮੈਨੂੰ ਉਲਟਾ ਇਹ ਕਹਿ ਰਹੇ ਸੀ ਕਿ ਜੇ ਹੋਰ ਥੋੜ੍ਹਾ ਡੂੰਘਾ ਹੁੰਦਾ ਤਾਂ ਉਹ ਵੀ ਕਰ ਦਿਓ, ਕਿਉਂਕਿ ਇਹ 'ਚੋਂ ਮਿੱਟੀ ਬੜੀ ਨਿਕਲੀ ਜੀ, ਸਾਡਾ ਸਾਰਾ ਘਰ ਭਰ ਗਿਆ ਸੀ ਮਿੱਟੀ ਨਾਲ।
ਹਾਂ।
ਇੰਨੀ ਮਿੱਟੀ ਇਹਦੇ ਵਿੱਚੋਂ, ਮਤਲਬ ਹੁਣ ਜਦੋਂ ਇੰਨੀ ਚੌੜਾ ਤੇ ਇੰਨਾ ਡੂੰਘਾ ਪੱਟਾਂਗੇ ਆਪਾਂ ਤਾਂ ਮਿੱਟੀ ਬਹੁਤ ਨਿਕਲਦੀ ਹੈ।
ਅੱਛਾ। ਹਾਂ।
ਤੇ ਦੂਸਰਾ ਥੱਲੇ ਜਿਹੜਾ ਬੇਸ ਹੈ ਜੀ, ਬੇਸ ਵੇਲੇ ਥੱਲੇ ਬਰੇਤੀ ਆ ਗਈ ਸੀ, ਕਿਉਂਕਿ ਬੇਸ ਵੀ ਆਪਾਂ ਨੂੰ ਇੰਨੇ ਪਾਣੀ ਦਾ ਦਬਾਅ ਬਹੁਤ ਹੋ ਜਾਂਦਾ, ਤੇ ਉਹ ਤਾਂ ਕਰਕੇ ਅਸੀਂ ਹੋਰ ਡੂੰਘਾ ਨਹੀਂ ਜਾ ਸਕੇ।
ਹੂੰ ਹੂੰ।
ਮੇਰੀ ਤਾਂ ਇੱਛਾ ਪੱਚੀ ਫੁੱਟ ਤੱਕ ਜਾਣ ਦੀ ਸੀ ਕਿ ਹੋਰ ਪਾਣੀ ਸੇਵ ਹੋ ਜਾਏ ਜੀ।
ਇਹਦੇ ਨਾਲ ਵੀ ਕਾਫੀ ਜਿਹੜਾ ਕੰਮ ਚੱਲ ਜੂ ਇਹਦੇ ਨਾਲ ਵੀ।
ਹਾਂਜੀ ਹਾਂ, ਬਹੁਤ ਜੀ ਬਹੁਤ, ਤੁਹਾਨੂੰ ਦੱਸੇ ਪੰਜਾਹ ਹਜ਼ਾਰ ਲੀਟਰ ਬਹੁਤ ਹੋ ਜਾਂਦਾ ਜੀ।
ਜਦੋਂ ਅਸੀਂ ਨਹਿਰੀ ਪਾਣੀ ਦੀ ਬਾਈ ਤੇ ਇਹਦੀ ਪਾਣੀ ਬਰਸਾਤੀ ਪਾਣੀ ਮੀਂਹ ਵਾਲੇ ਪਾਣੀ ਦੀ ਗੱਲ ਕਰਦੇ ਹਾਂ, ਇਹ ਤੁਸੀਂ ਜੋ ਦੇਖਦੇ ਹੋ ਕਿੰਨਾ ਕੁ ਫਰਕ ਹੁੰਦਾ?
ਬਹੁਤ ਵਧੀਆ ਪਾਣੀ ਹੈ ਜੀ।
ਅੱਛਾ
ਹਾਂ, ਲੋਕ ਮਿਠਾਈਆਂ ਬਣਾਉਣ ਲਈ ਖਾਸ ਤੌਰ 'ਤੇ ਵਰਤਦੇ ਆ।
ਅੱਛਾ, ਇਹਦਾ ਫਰਕ ਹੈ।
ਹਾਂ, ਕਿ ਵਧੀਆ ਇਹਦੇ ਨਾਲ, ਹਾਂ ਸ਼ੁੱਧ ਪਾਣੀ ਹੈ ਜੀ, ਸਭ ਤੋਂ ਸ਼ੁੱਧ ਪਾਣੀ ਹੈ। ਜੇ ਜਿਹੜਾ ਸ਼ੁਰੂਆਤ ਦੇ ਵਿੱਚ ਬਾਰਿਸ਼ ਹੁੰਦੀ ਹੈ ਉਹਦੇ ਵਿੱਚ ਜ਼ਰੂਰ ਆਪਾਂ ਮੰਨਦੇ ਹਾਂ ਕਿ ਥੋੜ੍ਹਾ ਮੋਟਾ ਮਤਲਬ ਹੁੰਦਾ ਹੈਗਾ ਕਣ ਵਗੈਰਾ, ਕਿਉਂਕਿ ਹਵਾ ਦੇ ਵਿੱਚ ਬੜੀ ਧੂੜ ਮਿੱਟੀ ਹੁੰਦੀ ਹੈ, ਅਤੇ ਪਰ ਜਿਹੜਾ ਉਸ ਤੋਂ ਬਾਅਦ ਮੀਂਹ ਆਉਂਦਾ ਉਹ ਤਾਂ ਬਹੁਤ ਵਧੀਆ ਸਾਫ਼ ਸੁਥਰਾ ਪਾਣੀ ਹੁੰਦਾ ਜੀ।
ਹੂੰ ਹੂੰ ਹੂੰ। ਫਿਰ ਇਹ ਕਿਸੇ ਤੋਂ ਪ੍ਰੇਰਣਾ ਲਈ ਦੇਖਿਆ ਵੀ ਜਿਵੇਂ ਤੁਸੀਂ ਐਗਜ਼ਾਮਪਲ ਚਲੋ ਦਿੱਤੀ ਸੀ ਉਹ 'ਚ ਪੈ ਰਿਹਾ ਛੱਪੜ 'ਚ ਪਾਣੀ, ਪਰ ਸਾਰਾ ਪ੍ਰੋਜੈਕਟ ਦੇਖਿਆ ਕਿ ਸਮਝਿਆ ਵੀ ਐਂ ਬਣਦਾ ਜਾਂ ਕਿਵੇਂ ਸਿਸਟਮ ਨੂੰ ਵੀ ਕੋਠੀ ਤੋਂ ਪਾਣੀ ਥੱਲੇ ਕਿਵੇਂ ਲੈ ਕੇ ਆਉਣਾ ਪਾਈਪਾਂ ਜਾਂ ਕਿਵੇਂ ਬਣਾਉਣੇ ਆ ਸਾਰੇ ਫਿਲਟਰ?
ਹਾਂਜੀ ਹਾਂ, ਨਹੀਂ, ਇਹ ਤਾਂ ਖੁਦ ਹੀ ਆਪਦੇ ਦਿਮਾਗ ਦੇ ਵਿੱਚ ਲਿਆ ਜੀ ਕੁਛ। ਅੱਜ ਕੱਲ੍ਹ ਤੁਹਾਨੂੰ ਪਤਾ ਗੂਗਲ ਬਾਬਾ ਹਰ ਚੀਜ਼ ਦਾ ਜਵਾਬ ਆਪਣੇ ਕੋਲੇ।
ਅੱਛਾ।
ਹਾਂਜੀ ਹਾਂ, ਪਰ ਇੱਕ ਮਨ ਦੇ ਵਿੱਚ ਇੱਕ ਹੋਰ ਸਵਾਲ ਵੀ ਸੀ ਮੇਰੇ, ਕਈ ਜਦੋਂ ਮੈਂ ਬਣਾ ਰਿਹਾ ਸੀ, ਕਈ ਮਿੱਤਰਾਂ ਨੇ ਮੈਨੂੰ, ਮੇਰੇ ਆਂਢ ਗੁਆਂਢ ਨੇ ਕਿਹਾ ਕਿ ਯਾਰ ਜਦੋਂ ਪਾਣੀ ਖੜਦਾ ਤਾਂ ਉਹਨੂੰ ਕਾਈ ਲੱਗ ਜਾਂਦੀ ਹੈ, ਆਪਾਂ ਦੇਖਦੇ ਆ ਨਾ ਉਹਨੂੰ ਉਹਨੂੰ ਕਾਈ ਲੱਗ ਜਾਂਦੀ ਹੈ, ਪਾਣੀ ਖਰਾਬ ਹੋ ਜਾਂਦਾ।
ਹੂੰ। ਹਾਂ, ਲੱਗ ਜਾ ਦੇ ਦੇ। ਹਾਂ। ਹੂੰ। ਹਾਂ। ਹੂੰ।
ਫਿਰ ਮੈਂ ਉਹਦਾ ਵੀ ਕੁਐਸਚਨ ਉਹਦੇ ਤੇ ਦੇਖਿਆ, ਸਭ ਕੁਝ ਦੇਖਿਆ।
ਅੱਛਾ।
ਉਹ ਕਾਈ ਲੱਗਣ ਦਾ ਮੇਨ ਕਾਰਨ ਹੁੰਦਾ ਕਿ ਜਦੋਂ ਸਨਲਾਈਟ ਮਿਲਦੀ ਹੈ ਪਾਣੀ ਨੂੰ, ਖੜੇ ਪਾਣੀ ਨੂੰ ਖੜੇ ਪਾਣੀ ਨੂੰ ਜਦੋਂ ਸਨਲਾਈਟ ਮਿਲਦੀ ਹੈ ਤੇ ਹਵਾ ਮਿਲਦੀ ਹੈ, ਉਦੋਂ ਉਹ ਪਾਣੀ ਖਰਾਬ ਹੋ ਜਾਂਦਾ ਹੈ, ਸੂਰਜ ਪੈਂਦਾ।
ਅੱਛਾ। ਜਿੱਥੇ ਜਿੱਥੇ ਸਿ- ਅ, ਸਿੱਧਾ ਸੂਰਜ ਦੀ ਧੁੱਪ ਹਾਂ ਪੈਂਦਾ। ਹੂੰ ਹੂੰ।
ਹਾਂਜੀ ਹਾਂ, ਤੇ ਹੁਣ ਇਹ ਆਪਾਂ ਬਿਲਕੁਲ ਬੰਦ ਕਰ ਦਿੱਤਾ, ਉੱਪਰੋਂ ਇਹਨੂੰ ਸਨਲਾਈਟ ਨਹੀਂ ਮਿਲਣੀ, ਹਵਾ ਇਹਦੀ ਵੀ ਬੰਦ ਕਰ ਦਿੱਤੀ ਹੈ ਹੁਣ, ਇਸ ਕਰਕੇ ਇਹਨੂੰ ਕਾਈ ਨਹੀਂ ਲੱਗੂ। ਮੈਨੂੰ ਇਹ ਪਹਿਲਾਂ ਇਸ ਗੱਲ ਦੀ ਚਿੰਤਾ ਸੀ ਕਿ ਯਾਰ ਸ਼ਾਇਦ ਇੱਦਾਂ ਪਾਣੀ ਇਹ ਇਹਨੂੰ ਕਾਈ ਨਾ ਲੱਗ ਜੇ ਜਾਂ ਕੁਛ ਇੱਦਾਂ ਨਾ ਹੋ ਜੇ।
ਠੀਕ ਹੈ, ਮਤਲਬ ਹੁਣ ਖਰਾਬ ਨਹੀਂ ਹੋਣਾ।
ਨਹੀਂ ਹੋਣਾ ਜੀ, ਨਹੀਂ ਹੋਣਾ।
ਅੱਛਾ, ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵਾਤਾਵਰਨ ਪ੍ਰੇਮੀਆਂ ਨੂੰ, ਕਿਉਂਕਿ ਇਹ ਤੁਸੀਂ ਵਾਤਾਵਰਨ ਦੀ ਸੰਭਾਲ ਲਈ ਖਾਸ ਕਰਕੇ ਵੀ ਤੁਸੀਂ ਕਾਫੀ ਬੂਟੇ ਲਾਏ ਆ, ਚਲੋ ਇਹਨਾਂ ਨੂੰ ਪਾਣੀ ਪੈ ਜੂ।
ਹਾਂ, ਹੋਰ ਬਸ ਮੈਂ ਹਾਂਜੀ ਹਾਂਜੀ ਹਾਂਜੀ
ਹੂੰ
ਹਾਂਜੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਕਿ ਆਪਾਂ ਕੁਦਰਤ ਦੇ ਵਿੱਚ ਇਕੱਲਾ ਆਪਣਾ ਘਰ ਸੰਭਾਲਣ ਨਾਲ ਨਹੀਂ ਸਭ ਕੁਝ ਹੋਣਾ, ਆਪਣਾ ਆਲਾ ਦੁਆਲਾ ਵੀ ਆਪਣਾ ਘਰ ਹੈ, ਠੀਕ ਹੈ, ਇਹਨੂੰ ਆਪਾਂ ਸੰਭਾਲੀਏ।
ਹੂੰ ਹੂੰ
ਲੋਕ ਆਪਣੇ ਬੱਚਿਆਂ ਦੇ ਲਈ, ਆਪਣੀ ਆਉਣ ਵਾਲੀ ਪੀੜ੍ਹੀ ਲਈ ਬੜਾ ਪੈਸਾ ਜੋੜਦੇ ਆ, ਜ਼ਮੀਨ ਜਾਇਦਾਦ ਇਕੱਠੀ ਕਰਦੇ ਆ, ਤੇ ਮੈਂ ਇਹੀ ਕਹਿਣਾ ਕਿ ਇਹ ਵੀ ਇੱਕ ਬਹੁਤ ਵੱਡੀ ਜਾਇਦਾਦ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਆਪਣੇ ਬੱਚਿਆਂ ਵਾਸਤੇ ਆਪਾਂ ਇੱਕ ਸੋਹਣਾ ਵਾਤਾਵਰਨ, ਸੋਹਣੀ ਕੁਦਰਤ ਛੱਡ ਕੇ ਜਾਈਏ ਤਾਂ ਜੋ ਉਹ ਵੀ ਇੱਥੇ ਆਪਦੀ ਸੋਹਣੀ ਜ਼ਿੰਦਗੀ ਮਾਣ ਸਕਣ।
ਹੂੰ। ਅੱਛਾ, ਇੱਕ ਗੱਲ ਰਹਿ ਗਈ ਬਾਈ, ਵੀ ਜਿਵੇਂ ਤੁਸੀਂ ਬਰਸਾਤੀ ਪਾਣੀ ਨੂੰ, ਮੀਂਹ ਵਾਲੇ ਪਾਣੀ ਨੂੰ ਸਾਂਭ ਰਹੇ ਹੋ, ਵਧੀਆ ਚੰਗੀ ਗੱਲ ਹੈ, ਤਾਂ ਜਿਹੜਾ ਹੋਰ ਪਾਸੇ ਤੁਹਾਨੂੰ ਲੱਗਦਾ ਉਹ ਬਰਬਾਦੀ ਹੋ ਰਹੀ ਹੈ ਪਾਣੀ ਦੀ, ਉਹਦੇ ਬਾਰੇ ਵੀ ਕੋਈ ਮੈਸੇਜ ਦਿਓ।
ਹਾਂਜੀ, ਉਹਦੇ ਬਾਰੇ ਵੀ ਇਹੀ ਕਹਿਣਾ ਜੀ, ਹਰ ਇੱਕ ਬੰਦਾ ਦੇਖੋ, ਕੋਈ ਇਹ ਨਹੀਂ ਹੈ ਕਿ ਅੱਜ ਦੀ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਇਹ ਨਹੀਂ ਪਤਾ ਕਿ ਮੈਂ ਮਾੜਾ ਕੰਮ ਕਰ ਰਿਹਾ ਜਾਂ ਬਰਬਾਦ, ਪਤਾ ਸਭ ਕੁਛ ਹੈ ਜੀ, ਹਰ ਇੱਕ ਇਨਸਾਨ ਨੂੰ ਪਤਾ, ਹਰ ਇੱਕ ਵਿਅਕਤੀ ਨੂੰ ਪਤਾ ਕਿ ਮੈਂ ਇਹ ਪਾਣੀ ਬਰਬਾਦ ਕਰ ਰਿਹਾ, ਪਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਵਾਧੂ ਪਿਆ, ਵਰਤੀ ਜਾਓ।
ਪਤਾ ਤਾਂ ਸਭ ਕੁਝ ਹੈ। ਹੂੰ ਹੂੰ
ਪਾਣੀ ਦੀ ਇੱਕ ਬੂੰਦ ਜਿਹੜੀ ਤੁਹਾਡੇ ਹੱਥ ਦੇ ਵਿੱਚੋਂ ਸਾਫ਼ ਪਾਣੀ ਦੀ ਬੂੰਦ ਕਿਰ ਗਈ ਨਾ, ਉਹ ਦੁਬਾਰੇ ਉਹ ਉਹਨੂੰ ਦੁਬਾਰਾ ਸਾਫ਼ ਕਰਨ ਤੇ ਬਹੁਤ ਮਿਹਨਤ ਵਾਲਾ ਕੰਮ ਹੈ।
ਹੂੰ।
ਇਸ ਲਈ ਇੱਕ ਇੱਕ ਬੂੰਦ ਤੇ ਧਿਆਨ ਦਿਓ ਕਿ ਜੇ ਇੱਕ ਬੂੰਦ ਵੀ ਤੁਸੀਂ ਬਰਬਾਦ ਕਰ ਰਹੇ ਹੋ ਪਾਣੀ ਦੀ, ਤਾਂ ਮੁੜ ਕੇ ਉਹ ਸਾਫ਼ ਹੋ ਕੇ ਤੁਹਾਡੇ ਹੱਥ ਦੇ ਵਿੱਚ ਆਉਣੀ ਬਹੁਤ ਮੁਸ਼ਕਲ ਹੈ।
ਪੰਜ ਦਰਿਆਵਾਂ ਦੇ ਧਰਤੀ ਦੇ ਜਿਹੜੇ ਲੋਕ ਆ, ਉਹਨਾਂ ਨੂੰ ਹੁਣ ਸਮਝਾਉਣਾ ਪੈ ਰਿਹਾ ਵੀ ਪਾਣੀ ਕਿਵੇਂ ਸਾਂਭਣਾ ਹੈ।
ਹਾਂ, ਦੇਖੋ, ਜਿਹੜੀ ਜਿਹੜੀ ਇਸ ਦੇਸ਼ ਦਾ ਨਾਮ ਪੰਜਾਬ ਪਾਣੀ ਦੇ ਉੱਪਰ ਹੈ, ਤੇ ਪਿਛਲੇ ਸਾਲਾਂ ਤੋਂ ਆਪਾਂ ਨੂੰ ਪਾਣੀ ਦੀ ਚਿੰਤਾ ਹੋ ਰਹੀ ਹੈ।
ਹੂੰ ਹੂੰ ਹੂੰ। ਪਾਣੀ ਚਿੰਤਾ ਹੋ ਰਹੀ ਹੈ।
ਇਹ ਆਪਣੇ ਲਈ ਇੱਕ ਬਹੁਤ ਸ਼ਰਮਨਾਕ ਗੱਲ ਹੈ ਕਿ ਆਪਾਂ ਨੂੰ ਪੰਜਾਬ ਦੇ ਵਿੱਚ, ਜਿਹੜੇ ਦੇਸ਼ ਦਾ ਨਾਂ ਹੀ ਪੰਜਾਬ ਹੈ, ਪਾਣੀ ਤੇ ਹੈ, ਉਹਨੂੰ ਪਾਣੀ ਦੀ ਚਿੰਤਾ ਹੋ ਰਹੀ ਹੈ, ਕਿਉਂਕਿ ਆਪਾਂ ਪਾਣੀ ਦੀ ਬਰਬਾਦੀ ਬਹੁਤ ਕਰ ਰਹੇ ਹਾਂ।
ਹੂੰ। ਪਾਣੀ ਤੇ ਹੈ, ਪਾਣੀ ਚਿੰਤਾ ਹੈ। ਕਰ ਲਈ
ਬਰਬਾਦੀ ਦੇ ਨਾਲ ਦੂਸ਼ਿਤ ਪਾਣੀ ਨੂੰ ਬਹੁਤ ਕੀਤਾ ਜਾ ਰਿਹਾ। ਬੜੇ ਤੁਸੀਂ ਦੇਖੋ ਵੀ ਲੁਧਿਆਣੇ ਦੇ ਵਿੱਚ ਉਹ ਬੁੱਢੇ ਨਾਲੇ ਵਾਲਾ ਇਸ਼ੂ ਆ ਜਿਹੜਾ, ਕਿੰਨਾ ਵੱਡਾ ਇਸ਼ੂ ਆ ਜਿਹੜਾ ਕਿ ਹਜੇ ਤੱਕ ਹੱਲ ਨਹੀਂ ਹੋ ਰਿਹਾ।
ਕੀਤਾ ਜਾ। ਹੂੰ ਹੂੰ। ਵੱਡਾ ਇਸ਼ੂ, ਹਾਂ। ਬੋਤਲਾਂ 'ਚ ਪੀ ਰਹੇ ਹਾਂ ਪਾਣੀ, ਕਮਾਲ ਦੀ ਗੱਲ ਤਾਂ ਇਹ ਹੈ।
ਹਾਂ ਹਾਂ, ਵੀਹ ਰੁਪਏ ਲੀਟਰ ਪਾਣੀ ਦੀ ਕੀਮਤ ਹੈ ਜਿਹੜਾ ਆਪਾਂ ਅੱਜ ਕੱਲ੍ਹ ਵੱਡੀਆਂ ਵੱਡੀਆਂ ਕੰਪਨੀਆਂ ਆਪਾਂ ਨੂੰ ਵੇਚ ਰਹੀਆਂ।
ਹੂੰ ਹੂੰ। ਚਲੋ ਧੰਨਵਾਦ ਜੀ, ਸ਼ੁਕਰੀਆ।
ਹਾਂਜੀ, ਬਹੁਤ ਬਹੁਤ ਮਿਹਰਬਾਨੀ।
ਅਸੀਂ ਗੱਲਬਾਤ ਕਰ ਰਹੇ ਸੀ ਬਾਈ ਅਮਨਦੀਪ ਸਿੰਘ ਨਾਲ, ਪਿੰਡ ਨਥਾਣਾ। ਅ, ਤਾਂ ਇਹਨਾਂ ਨੇ ਇੱਕ ਪ੍ਰੋਜੈਕਟ ਲਾਇਆ ਪਾਣੀ ਤੇ ਵੀ ਜਿਹੜਾ ਬਰਸਾਤੀ ਪਾਣੀ ਹੈ, ਮੀਂਹ ਵਾਲਾ ਪਾਣੀ ਹੈ, ਉਹਨੂੰ ਕਿਵੇਂ ਸਾਂਭਿਆ ਜਾ ਸਕਦਾ ਹੈ ਤੇ ਉਹਨੂੰ ਕਿਵੇਂ ਵਰਤੋਂ 'ਚ ਲਿਆਂਦਾ ਜਾ ਸਕਦਾ। ਅਸੀਂ ਸਾਰੀ ਡਿਟੇਲ 'ਚ ਗੱਲਬਾਤ ਕੀਤੀ ਹੈ ਤੇ ਤੁਹਾਨੂੰ ਇਹ ਜਿਹੜੀ ਗੱਲਬਾਤ ਕਿਵੇਂ ਲੱਗੀ ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਧੰਨਵਾਦ।